ਜਿਹੜੀ ਔਰਤ ਇਹ ਪੰਜ ਚੀਜ਼ਾਂ ਆਪਣੇ ਪੇਕੇ ਘਰ ਚੋਂ ਲਿਆਉਂਦੀ ਹੈ, ਉਹਨਾਂ ਦੇ ਪਤੀ ਕੰਗਾਲ ਹੋ ਜਾਂਦੇ ਹਨ ਅਤੇ ਘਰ ਬਰਬਾਦ ਹੋਣ ਤੇ ਤੈਅ ਹੈ ਇਹ ਗੱਲ। ਤੇ ਅੱਜ ਆਪਾਂ ਗੱਲ ਕਰਦੇ ਹਾਂ ਦੋਸਤੋ, ਅਸੀਂ ਅੱਜ ਤੁਹਾਨੂੰ ਕੁਝ ਅਜਿਹੀਆਂ ਚੀਜ਼ਾਂ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਜੇਕਰ ਕੋਈ ਧੀ ਕਦੇ ਆਪਣੇ ਪੇਕੇ ਘਰ ਤੋਂ ਸਹੁਰੇ ਘਰ ਲੈ ਕੇ ਆਵੇ ਤਾਂ ਉਸਦੇ ਘਰ ਬਰਬਾਦ ਹੋਣਾ ਤੈਅ ਹੈ। ਪਰ ਇਸ ਤੋਂ ਪਹਿਲਾਂ ਆਓ ਜਾਣਦੇ ਹਾਂ ਕੁਝ ਅਜਿਹੀਆਂ ਗਲਤੀਆਂ ਬਾਰੇ ਜੋ ਜੇਕਰ ਤੁਹਾਡੇ ਘਰ 'ਚ ਮੌਜੂਦ ਹੋਣ ਤਾਂ ਤੁਰੰਤ ਠੀਕ ਕਰ ਲੈਣੀਆਂ ਚਾਹੀਦੀਆਂ ਹਨ, ਨਹੀਂ ਤਾਂ ਇਹ ਤੁਹਾਨੂੰ ਕੰਗਾਲ ਕਰ ਸਕਦੀਆਂ ਹਨ। ਦੋਸਤੋ, ਤੁਸੀਂ ਵਸਤੂ ਬਾਰੇ ਜ਼ਰੂਰ ਸੁਣਿਆ ਹੋਣਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਤੁਹਾਡੀ ਵਾਸਤੂ ਖਰਾਬ ਹੈ ਤਾਂ ਕੋਈ ਵੀ ਕੰਮ ਸਹੀ ਨਹੀਂ ਹੁੰਦਾ। ਹਾਲਾਂਕਿ ਇਸ ਗੱਲ 'ਤੇ ਹਰ ਕੋਈ ਵਿਸ਼ਵਾਸ ਨਹੀਂ ਕਰਦਾ, ਪਰ ਜੋ ਸੱਚ ਹੈ ਉਹ ਸੱਚ ਹੈ। ਦੋਸਤੋ, ਕਈ ਵਾਰ ਸਾਡੀਆਂ ਕੁਝ ਗਲਤ ਆਦਤਾਂ ਸਾਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਵਿੱਚ ਪਾ ਸਕਦੀਆਂ ਹਨ। ਠੀਕ ਹੈ, ਅੱਜ ਆਪਾਂ ਇਸ ਚੀਜ਼ ਬਾਰੇ ਗੱਲ ਕਰਨ ਜਾ ਰਹੇ ਹਾਂ ਤੇ ਆਪਾਂ ਕਿਹੜੀਆਂ-ਕਿਹੜੀਆਂ ਨੂੰ ਇਹਨਾਂ ਨੂੰ ਕਿੱਦਾਂ ਦੂਰ ਕਰ ਸਕਦੇ ਹਾਂ, ਉਹ ਤੁਹਾਨੂੰ ਦੱਸਾਂਗੇ। ਜੇ ਸਾਨੂੰ ਉਹ ਪਹਿਲਾਂ ਤੋਂ ਹੀ ਪਤਾ ਹੋਣ ਤਾਂ ਅਸੀਂ ਆਉਣ ਵਾਲੀਆਂ ਤੋਂ ਬਚ ਸਕਦੇ ਹਾਂ। ਵਸਤੂ ਦੇ ਅਨੁਸਾਰ ਜੇਕਰ ਤੁਸੀਂ ਆਪਣੇ ਜੀਵਨ ਵਿੱਚ ਬੇਅੰਤ ਧਨ ਅਤੇ ਖੁਸ਼ਹਾਲੀ ਅਤੇ ਸ਼ਾਂਤੀ ਚਾਹੁੰਦੇ ਹੋ ਤਾਂ ਘਰ ਦੀਆਂ ਦੱਸੀਆਂ ਗਈਆਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਅਜਿਹਾ ਕਰਨ ਨਾਲ ਗਰੀਬੀ ਅਤੇ ਗਰੀਬੀ ਕਦੇ ਨਹੀਂ ਆਵੇਗੀ। ਤੇ ਆਓ ਜਾਣਦੇ ਹਾਂ ਕਿਹੜੇ-ਕਿਹੜੇ ਕੰਮ ਕਰਨ ਨਾਲ ਤੁਸੀਂ ਆਪਣੀ ਗਰੀਬੀ ਦੂਰ ਕਰ ਸਕਦੇ ਹੋ। ਪਰ ਇਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਕਰੋ, ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜਲਦੀ ਜਲਦੀ ਸਬਸਕ੍ਰਾਈਬ ਕਰੋ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਇਹਨਾਂ ਬਾਰੇ ਜਾਣਨ ਦੀ। ਤੇ ਸਭ ਤੋਂ ਪਹਿਲੇ ਨੰਬਰ ਤੇ ਹੈਗੀ ਹੈ ਦੋਸਤੋ, ਜੇਕਰ ਤੁਸੀਂ ਆਪਣੇ ਬੈੱਡਰੂਮ 'ਚ ਦਰਵਾਜ਼ੇ ਵੱਲ ਪੈਰ ਰੱਖ ਕੇ ਸੌਂਦੇ ਹੋ ਤਾਂ ਇਹ ਵਸਤੂ ਮੁਤਾਬਕ ਬਿਲਕੁਲ ਵੀ ਠੀਕ ਨਹੀਂ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਦੇਵੀ ਲਕਸ਼ਮੀ ਤੁਹਾਡੇ ਘਰ 'ਚ ਪ੍ਰਵੇਸ਼ ਨਹੀਂ ਕਰਦੀ ਹੈ ਅਤੇ ਜੇਕਰ ਹੁੰਦੀ ਹੈ ਤਾਂ ਉਹ ਦਰਵਾਜ਼ੇ ਤੋਂ ਹੀ ਵਾਪਸ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਤੁਹਾਡੇ ਘਰ ਦੀ ਘੜੀ ਦਾ ਵੀ ਅਸਲ ਵਿੱਚ ਬਹੁਤ ਵੱਡਾ ਕਨੈਕਸ਼ਨ ਹੈ। ਤੁਹਾਨੂੰ ਸਿਰਹਾਣੇ ਦੇ ਹੇਠਾਂ ਜਾਂ ਸਿਰ ਦੇ ਸਿਰਹਾਣੇ ਜਾਂ ਬਿਸਤਰੇ ਦੇ ਪਿੱਛੇ ਘੜੀ ਰੱਖ ਕੇ ਨਹੀਂ ਸੌਣਾ ਚਾਹੀਦਾ। ਇਸ ਕਾਰਨ ਮਨੁੱਖੀ ਮਨ ਨਕਾਰਾਤਮਕ ਸੋਚਦਾ ਹੈ ਅਤੇ ਲਕਸ਼ਮੀ ਕਦੇ ਵੀ ਉਸ ਦੇ ਨੇੜੇ ਨਹੀਂ ਦਿਖਾਈ ਦਿੰਦੀ। ਇਹ ਬਹੁਤ ਈਜ਼ੀ ਦੋਵੇਂ ਚੀਜ਼ਾਂ ਹੈਗੀਆਂ ਜੋ ਤੁਸੀਂ ਈਜ਼ਲੀ ਕਰ ਸਕਦੇ ਹੋ ਅਤੇ ਜ਼ਰੂਰ ਟਰਾਈ ਕਰਿਆ ਜੇ। ਤੀਸਰੇ ਨੰਬਰ 'ਤੇ ਹੈਗੀ ਹੈ, ਇਸੇ ਤਰ੍ਹਾਂ ਤੁਹਾਨੂੰ ਬਿਸਤਰਾ ਵੀ ਤੁਹਾਡੇ ਲਈ ਵਸਤੂ ਦੇ ਉਦਾਹਰਣ ਪੇਸ਼ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਵਸਤੂ ਦੇ ਅਨੁਸਾਰ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਜਿਸ ਬਿਸਤਰੇ 'ਤੇ ਸੌਂਦੇ ਹੋ ਉਸ ਵਿੱਚ ਇੱਕ ਬਹੁਤ ਹੀ ਸਧਾਰਨ ਰੰਗ ਦੀ ਚਾਦਰ ਅਤੇ ਸਿਰਹਾਣਾ ਹੋਣਾ ਚਾਹੀਦਾ ਹੈ। ਬਹੁਤ ਗੂੜ੍ਹੇ ਚਮਕਦਾਰ ਰੰਗ ਦੀਆਂ ਚਾਦਰਾਂ ਅਤੇ ਸਿਰਹਾਣੇ ਦੇ ਢੱਕਣ ਨਾਲ ਵੀ ਲਕਸ਼ਮੀ ਪ੍ਰਭਾਵਿਤ ਨਹੀਂ ਹੁੰਦੀ, ਇਸ ਲਈ ਇਸ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਤੁਹਾਡੇ ਬਿਸਤਰੇ 'ਤੇ ਕੋਈ ਇਲੈਕਟ੍ਰਿਕ ਚੀਜ਼ ਹੈ ਤਾਂ ਵੀ ਤੁਹਾਡੀ ਵਸਤੂ ਮੁਤਾਬਿਕ ਠੀਕ ਨਹੀਂ ਹੈ। ਸੌਂਦੇ ਸਮੇਂ ਸੌਂਦੇ ਸਮੇਂ ਆਪਣੇ ਬਿਸਤਰੇ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਪੱਖਾ ਜਾਂ ਕੋਈ ਹੋਰ ਚੀਜ਼ ਨਹੀਂ ਰੱਖਣੀ ਚਾਹੀਦੀ। ਸਾਰੀਆਂ ਥੋੜ੍ਹੀਆਂ ਜਿਹੀਆਂ ਆਪਦੇ ਆਪ ਤੋਂ ਦੂਰ ਰੱਖਣੀਆਂ ਚਾਹੀਦੀ ਹੈ, ਜਿਸ ਨਾਲ ਤੁਹਾਡੀ ਵਸਤੂ ਠੀਕ ਹੋ ਸਕਦੇ ਹਨ। ਅਤੇ ਹੁਣ ਆਪਣੇ ਕੋਲ ਪੰਜਵਾਂ ਨੰਬਰ ਰਹੇਗਾ, ਅਜਿਹਾ ਕਰਨ ਨਾਲ ਦੇਵੀ ਲਕਸ਼ਮੀ ਵੀ ਰੁੱਸਦੀ ਹੈ। ਅਤੇ ਅੱਜ ਹੁਣ ਆਪਾਂ ਪੰਜਵੇਂ 'ਤੇ ਚੱਲਦੇ ਹਾਂ। ਤੁਹਾਨੂੰ ਦੱਸ ਦਈਏ ਕਿ ਅਸਲ ਅਕਸਰ ਆਪਣੇ ਘਰ 'ਚ ਮ ਮਰਨ ਵਾਲੇ ਲੋਕਾਂ ਦੀਆਂ ਤਸਵੀਰਾਂ ਲਗਾਉਂਦੇ ਹਾਂ, ਪਰ ਧਿਆਨ ਰੱਖੋ ਕਿ ਜਿਸ ਕਮਰੇ ਵਿੱਚ ਤੁਸੀਂ ਸੌਂਦੇ ਹੋ ਉੱਥੇ ਕੋਈ ਮੰਦਰ ਨਹੀਂ ਹੋਣਾ ਚਾਹੀਦਾ ਅਤੇ ਨਾ ਹੀ ਬੈੱਡਰੂਮ ਵਿੱਚ ਪੁਰਖਿਆਂ ਦੀਆਂ ਫੋਟੋਆਂ ਰੱਖਣੀਆਂ ਚਾਹੀਦੀਆਂ ਹਨ। ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਕਰਨ ਨਾਲ ਘਰ ਵਿੱਚ ਲਕਸ਼ਮੀ ਨਹੀਂ ਆਉਂਦੀ। ਵਸਤੂ ਵਾਸਤੂ ਦਾ ਇੱਕ ਪਹਿਲੂ ਇਹ ਵੀ ਹੈ ਕਿ ਆਪਣੇ ਬੈੱਡਰੂਮ ਜਾਂ ਆਪਣੇ ਪੂਰੇ ਘਰ ਵਿੱਚ ਮਾਸਾਹਾਰੀ ਜਾਨਵਰਾਂ ਦੀਆਂ ਤਸਵੀਰਾਂ ਨਹੀਂ ਲਗਾਉਣੀਆਂ ਚਾਹੀਦੀਆਂ ਅਤੇ ਯੁੱਧ ਦੀ ਤਸਵੀਰ ਵੀ ਨਹੀਂ ਲਗਾਉਣੀ ਚਾਹੀਦੀ। ਯੁੱਧ ਦੀ ਮਤਲਬ ਕਿ ਕੋਈ ਲੜਾਈ ਜੰਗ ਦੀ ਆਪਾਂ ਤਸਵੀਰ ਘਰਾਂ ਵਿੱਚ ਲਗਾ ਲੈਂਦੇ ਹਾਂ ਅਤੇ ਆਪਾਂ ਨੂੰ ਉਹ ਵੀ ਨਹੀਂ ਲਗਾਉਣੀ ਚਾਹੀਦੀ। ਇਹ ਸਭ ਲਗਾਉਣ 'ਤੇ ਲਕਸ਼ਮੀ ਤੁਹਾਡੇ ਘਰ ਨਹੀਂ ਆਉਂਦੀ। ਵਸਤੂ ਅਨੁਸਾਰ ਇਹ ਠੀਕ ਨਹੀਂ ਹੈ। ਦੋਸਤੋ, ਸ਼ਾਸਤਰਾਂ ਵਿੱਚ ਕੁਝ ਅਜਿਹੀਆਂ ਚੀਜ਼ਾਂ ਦਾ ਵਰਣਨ ਕੀਤਾ ਗਿਆ ਹੈ ਜੋ ਪਤਨੀ ਨੂੰ ਕਦੇ ਵੀ ਆਪਣੇ ਪੇਕੇ ਘਰ ਤੋਂ ਸ ਨਹੀਂ ਲਿਆਉਣੀਆਂ ਚਾਹੀਦੀਆਂ, ਨਹੀਂ ਤਾਂ ਇਹ ਉਸ ਦੇ ਪਤੀ ਦੀ ਬਰਬਾਦੀ ਦਾ ਕਾਰਨ ਬਣ ਸਕਦੀਆਂ ਹੈ। ਇਹ ਵੀ ਸੰਭਵ ਹੈ ਕਿ ਉਹਦਾ ਪਤੀ ਕੰਗਾਲ ਵੀ ਹੋ ਜਾਵੇ। ਹਰ ਮਾਂ ਬਾਪ ਦਾ ਆਪਣੀਆਂ ਧੀਆਂ ਲਈ ਸੁਪਨਾ ਹੁੰਦਾ ਹੈ ਕਿ ਉਹ ਦਾ ਚੰਗਾ ਸਹੁਰਾ ਘਰ ਅਤੇ ਪਿਆਰ ਕਰਨ ਵਾਲਾ ਪਤੀ ਹੋਵੇ, ਸਹੁਰੇ ਘਰ ਵਿੱਚ ਉਹਨਾਂ ਦੀ ਧੀ ਦੀ ਇੱਜ਼ਤ ਹੋਵੇ ਅਤੇ ਉਹਨਾਂ ਦੇ ਸਹੁਰੇ ਘਰ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਹੋਣ। ਪਰ ਕਈ ਵਾਰ ਪਰ ਕਈ ਵਾਰ ਮਾਪੇ ਅਜਿਹੀਆਂ ਗਲਤੀਆਂ ਕਰ ਦਿੰਦੇ ਹਨ ਜਿਸ ਦਾ ਖਮਿਆਜਾ ਧੀ ਅਤੇ ਉਸ ਦੇ ਪਤੀ ਨੂੰ ਉਮਰ ਭਰ ਭੁਗਤਣਾ ਪੈਂਦਾ ਹੈ। ਧੀ ਨੂੰ ਦਿੱਤੀਆਂ ਕੁਝ ਚੀਜ਼ਾਂ ਕਾਰਨ ਉਸ ਦੀ ਜ਼ਿੰਦਗੀ 'ਚ ਖੁਸ਼ੀਆਂ ਦੀ ਬਜਾਏ ਦੁੱਖ ਆ ਜਾਂਦੇ ਹਨ। ਆਓ ਜਾਣਦੇ ਹਾਂ ਬੇਟੀ ਨੂੰ ਕਿਹੜੀਆਂ ਚੀਜ਼ਾਂ ਗਲਤੀ ਨਾਲ ਵੀ ਨਹੀਂ ਦੇਣੀਆਂ ਚਾਹੀਦੀਆਂ। ਆਪਣੀ ਧੀ ਨੂੰ ਕਦੇ ਵੀ ਮਿਰਚ ਨਾ ਦਿਓ, ਇਹ ਉਸ ਦੇ ਵਿਆਹੁਤਾ ਜੀਵਨ ਵਿੱਚ ਕੁੜੱਤਣ ਫੈਲਾ ਸਕਦੀ ਹੈ। ਮੰਨਿਆ ਜਾਂਦਾ ਹੈ ਕਿ ਜੇਕਰ ਬੇਟੀਆਂ ਨਾਲ ਮਿਰਚਾਂ ਦਿੱਤੀਆਂ ਜਾਣ ਤਾਂ ਬੇਟੀ ਆਪਣੇ ਪਤੀ ਦੇ ਰਿਸ਼ਤੇ 'ਚ ਕਲੇਸ਼ ਆ ਜਾਵੇਗਾ। ਤੁਸੀਂ ਆਪਣੀ ਬੇਟੀ ਨੂੰ ਫਲ ਜਾਂ ਸੁੱਕੇ ਮੇਵੇ ਦੇ ਸਕਦੇ ਹੋ, ਇਹ ਸ਼ੁਭ ਮੰਨਿਆ ਜਾਂਦਾ ਹੈ।
ਮਿਰਚਾਂ ਨਹੀਂ ਦੇਣੀਆਂ ਚਾਹੀਦੀਆਂ ਬੇਟੀ ਨੂੰ, ਠੀਕ ਹੈ। ਇਹ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ। ਜੇ ਤੁਸੀਂ ਲਿਜਾਣੀਆਂ ਵੀ ਹੈ ਤਾਂ ਉਹਦਾ ਕੋਈ ਨਾ ਕੋਈ ਤੁਸੀਂ ਪੈਸੇ ਦੇ ਸਕਦੇ ਹੋ, ਦਸ ਵੀਹ ਰੁਪਈਏ, ਅਤੇ ਉਹ ਲਿਜਾ ਵੀ ਸਕਦੇ ਆ। ਲੋਕ ਘਰੇਲੂ ਕੰਮਾਂ ਲਈ ਧੀ ਨੂੰ ਚੁੱਲ੍ਹਾ ਦਿੰਦੇ ਹਨ, ਅਜਿਹਾ ਕਦੇ ਨਾ ਕਰੋ। ਸਟੋਵ ਦੇਣ ਨਾਲ ਇਹ ਮੰਨਿਆ ਜਾਂਦਾ ਹੈ ਕਿ ਉਹ ਆਪਣੇ ਪਰਿਵਾਰ ਤੋਂ ਆਪਣਾ ਚੁੱਲ੍ਹਾ ਵੱਖ ਕਰ ਦੇਣਗੇ। ਸਟੋਵ ਦੀ ਬਜਾਏ ਤੁਸੀਂ ਹੋਰ ਘਰੇਲੂ ਸਮਾਨ ਦੀਆਂ ਚੀਜ਼ਾਂ ਦੇ ਸਕਦੇ ਹੋ। ਗਲਤੀ ਨਾਲ ਵੀ ਆਪਣੀ ਬੇਟੀ ਨੂੰ ਤੇਜ਼ੀ ਧਾਰ ਨਾ ਦਿਓ। ਇਸ ਦਾ ਮਤਲਬ ਹੈ ਕਿ ਤੁਸੀਂ ਉਸਨੂੰ ਰਿਸ਼ਤਿਆਂ 'ਚ ਸ਼ਾਮਲ ਹੋਣ ਤੋਂ ਰੋਕ ਰਹੇ ਹੋ। ਤੁਸੀਂ ਆਪਣੀ ਧੀ ਨੂੰ ਮਿੱਠੀਆਂ ਚੀਜ਼ਾਂ ਦੇ ਸਕਦੇ ਹੋ। ਇਸ ਤੋਂ ਇਲਾਵਾ ਧੀ ਨੂੰ ਗਲਤੀ ਨਾਲ ਅਚਾਰ ਦੇਣ ਨਾਲ ਵੀ ਰਿਸ਼ਤੇ 'ਚ ਖਟਾਸ ਆ ਜਾਂਦੀ ਹੈ, ਜਦੋਂ ਕਿ ਹੋਰ ਖਾਣ ਪੀਣ ਦੀਆਂ ਵਸਤੂਆਂ ਦੇ ਸਕਦੇ ਹੋ। ਤੁਸੀਂ ਇਹਦਾ ਕੀ ਕਰ ਸਕਦੇ ਹੋ ਕਿ ਪੈਸੇ ਦੇ ਕੇ ਤੁਸੀਂ ਆਪਦੇ ਮਾਂ ਪਿਓ ਦੇ ਘਰੋਂ ਚੀਜ਼ ਲਿਜਾ ਸਕਦੇ ਹੋ, ਮੇਰੇ ਖਿਆਲ 'ਚ ਤਾਂ। ਅਤੇ ਬਾਕੀ ਤੁਸੀਂ ਵੀ ਆਪਦੇ ਖਿਆਲ ਜ਼ਰੂਰ ਕਮੈਂਟ ਵਿੱਚ ਦੱਸਿਓ ਕਿ ਆਪਾਂ ਆਪਦੀ ਮਤਲਬ ਕਿ ਕੁਛ ਪੈਸੇ ਦੇ ਸਕਦੇ, ਜਿੰਨੇ ਦੀ ਉਹ ਚੀਜ਼ ਹੋਵੇ ਉਹਦਾ ਤੀਸਰਾ ਹਿੱਸਾ ਵੀ ਭਾਵੇਂ ਕੁਛ ਵੀ ਦੇ ਦਿਓ। ਦੋਸਤੋ, ਜੇਕਰ ਕਿਸੇ ਪਤੀ ਨੂੰ ਲੱਗਦਾ ਹੈ ਕਿ ਤੁਹਾਨੂੰ ਆਪਣੇ ਮਾਤਾ ਪਿਤਾ ਦੇ ਘਰੋਂ ਉਹ ਸਨਮਾਨ ਨਹੀਂ ਮਿਲਦਾ ਜਿਸ ਦੇ ਤੁਸੀਂ ਹੱਕਦਾਰ ਸੀ ਅਤੇ ਹੁਣ ਉਹੀ ਇੱਜ਼ਤ ਪ੍ਰਾਪਤ ਕਰਨਾ ਚਾਹੁੰਦੇ ਹੋ, ਜਾਂ ਔਰਤ, ਜੇਕਰ ਕਿਸੇ ਨੂੰ ਪਤੀ ਨੂੰ ਲੱਗਦਾ ਹੈ ਕਿ ਤੁਹਾਡੇ ਪਤੀ ਦੀ ਤੁਹਾਡੇ ਪਰਿਵਾਰ ਵਾਲਿਆਂ ਵੱਲੋਂ ਇੱਜ਼ਤ ਨਹੀਂ ਕੀਤੀ ਜਾਂਦੀ, ਤਾਂ ਤੁਸੀਂ ਇਹ ਬਹੁਤ ਹੀ ਆਸਾਨ ਉਪਾਅ ਕਰ ਸਕਦੇ ਹੋ। ਕੁਝ ਹੀ ਦਿਨਾਂ 'ਚ ਤੁਸੀਂ ਇਸ ਦਾ ਅਸਰ ਦੇਖ ਸਕੋਗੇ। ਤੁਹਾਡੇ ਪਤੀ ਨੂੰ ਤੁਹਾਡੇ ਮਾਪਿਆਂ ਦੇ ਘਰ ਵਿੱਚ ਉਹ ਸਨਮਾਨ ਮਿਲੇਗਾ ਜਿਸ ਦਾ ਉਹ ਹੱਕਦਾਰ ਹੈ। ਹਰ ਕੋਈ ਚਾਹੁੰਦਾ ਹੈ ਕਿ ਸਮਾਜ ਵਿੱਚ ਹਰ ਕੋਈ ਉਸ ਦੀ ਇੱਜ਼ਤ ਕਰੇ। ਕਈ ਵਾਰ ਅਜਿਹਾ ਹੁੰਦਾ ਹੈ ਕਿ ਨਕਾਰਾਤਮਕ ਊਰਜਾ ਕਾਰਨ ਵਿਅਕਤੀ ਨੂੰ ਸਹੀ ਸਨਮਾਨ ਨਹੀਂ ਮਿਲਦਾ। ਇਹ ਬਹੁਤ ਥਾਵਾਂ 'ਤੇ ਅੱਜ ਕੱਲ੍ਹ ਹੁੰਦਾ, ਜਿਵੇਂ ਕਿ ਲਵ ਮੈਰਿਜ ਕਰਨ ਲੋਕਾਂ ਨੂੰ ਕਿ ਹਾਂ ਉਹਨੂੰ ਮਿਲਦਾ ਨਹੀਂ। ਜੋਤਿਸ਼ ਵਿੱਚ ਕੁਝ ਅਜਿਹਾ ਹੱਲ ਸੁਝਾਏ ਗਏ ਹਨ ਜਿਸ ਦੇ ਕਾਰਨ ਵਿਅਕਤੀ ਦੀ ਇੱਜ਼ਤ, ਦੌਲਤ ਅਤੇ ਨੌਕਰੀ ਆਦਿ ਸਾਰੀਆਂ ਸਮੱਸਿਆਵਾਂ ਖਤਮ ਹੋ ਸਕਦੀਆਂ ਹਨ। ਇਸ ਤੋਂ ਇਲਾਵਾ ਕਈ ਲੋਕ ਤੁਹਾਡੀ ਇੱਜ਼ਤ ਵੀ ਕਰਨ ਲੱਗ ਜਾਂਦੇ ਹਨ। ਆਓ ਜਾਣਦੇ ਹਾਂ ਕੁਝ ਅਜਿਹੇ। ਜੇਕਰ ਤੁਸੀਂ ਸਮਾਜ ਵਿੱਚ ਅਤੇ ਸਹੁਰਿਆਂ ਵਿੱਚ ਇੱਜ਼ਤ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਤਾਂਬੇ ਦੇ ਭਾਂਡੇ ਵਿੱਚ ਪਾਣੀ ਰੱਖਣਾ ਚਾਹੀਦਾ ਅਤੇ ਉਸ ਭਾਂਡੇ ਵਿੱਚ ਕੁਝ ਸੋਨੇ ਜਾਂ ਚਾਂਦੀ ਦਾ ਇੱਕ ਸਿੱਕਾ ਜਾਂ ਗਹਿਣਾ ਰੱਖਣਾ ਚਾਹੀਦਾ। ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਬਿਨਾਂ ਕੁਰਲੀ ਕੀਤੀ ਉਸ ਜਲ ਨੂੰ ਪੀਣਾ ਹੈ। ਅਜਿਹਾ ਕਰਨ ਨਾਲ ਵਿਅਕਤੀ ਨੂੰ ਉਚਿਤ ਸਨਮਾਨ ਪ੍ਰਾਪਤ ਹੁੰਦਾ ਹੈ। ਬਹੁਤ ਈਜ਼ੀ। ਜੇ ਤੁਹਾਡੇ ਹੱਥ 'ਚ ਮੁੰਦਰੀ ਸੋਨੇ ਦੀ ਜਾਂ ਚਾਂਦੀ ਦੀ ਪਾਈ ਤਾਂ ਤੁਸੀਂ ਪਾਣੀ ਵਿੱਚ ਪਾ ਕੇ ਸੌ ਸਕਦੇ ਹੋ। ਤੜਕੇ ਉੱਠ ਕੇ ਉਹ ਮੁੰਦਰੀ ਨੂੰ ਉਂਗਲੀ ਵਿੱਚ ਪਾ ਲਓ। ਅਤੇ ਆਪਾਂ ਇਹਨਾਂ ਦੇ ਤੁਹਾਨੂੰ ਬਹੁਤ ਵਧੀਆ ਹੱਲ ਵੀ ਦੱਸਿਆ, ਮਿਲਣਾ ਸ਼ੁਰੂ ਹੋ ਜਾਂਦਾ ਹੈ। ਨਾਲ ਹੀ ਇਸ ਦੇ ਉਪਾਅ ਨਾਲ ਤੁਹਾਡੇ ਜੀਵਨ ਵਿੱਚ ਵੀ ਤਣਾਅ ਹੈ ਉਹ ਵੀ ਦੂਰ ਹੋ ਜਾਂਦਾ। ਤੁਹਾਡੇ ਦਿਮਾਗ ਜਾਂ ਮਨ ਵਿੱਚ ਜੋ ਵੀ ਤਣਾਅ ਹੋਵੇਗਾ, ਉਹ ਸਭ ਦੂਰ ਹੋ ਜਾਵੇਗਾ। ਰਾਤ ਨੂੰ ਸੌਂਦੇ ਸਮੇਂ ਆਪਣੇ ਬਿਸਤਰੇ ਦੇ ਹੇਠਾਂ ਕਿਸੇ ਭਾਂਡੇ ਵਿੱਚ ਥੋੜ੍ਹਾ ਜਿਹਾ ਪਾਣੀ ਰੱਖੋ ਅਤੇ ਸਵੇਰੇ ਉਸ ਪਾਣੀ ਨੂੰ ਘਰ ਦੇ ਬਾਹਰ ਸੁੱਟ ਦਿਓ। ਇਸ ਤਰ੍ਹਾਂ ਤੁਹਾਡੇ ਨਾਲ ਜੇਕਰ ਕੋਈ ਬਹਿਸ ਹੁੰਦੀ ਹੈ ਜਾਂ ਕੋਈ ਤੁਹਾਡੇ 'ਤੇ ਇਲਜ਼ਾਮ ਲਗਾਉਂਦਾ ਹੈ ਤਾਂ ਉਹ ਵੀ ਸਾਬਤ ਨਹੀਂ ਹੁੰਦਾ। ਇਸ ਉਪਾਅ ਨੂੰ ਅਪਣਾਉਣ ਨਾਲ ਤੁਹਾਨੂੰ ਹਰ ਤਰ੍ਹਾਂ ਦੇ ਵਿਵਾਦਾਂ ਤੋਂ ਸੁਰੱਖਿਆ ਮਿਲਦੀ ਹੈ। ਇਸ ਨਾਲ ਤੁਹਾਡੇ ਅੰਦਰ ਜੋ ਵੀ ਨਕਾਰਾਤਮਕ ਹੈ, ਉਹ ਸਭ ਬਾਹਰ ਹੋ ਜਾਂਦਾ ਹੈ। ਇਹ ਬਹੁਤ ਈਜ਼ੀ ਦੋ ਵੇ ਨੇ, ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਠੀਕ ਹੈ। ਅਤੇ ਮੈਨੂੰ ਤਾਂ ਬਹੁਤ ਈਜ਼ੀ ਲੱਗੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੁਹਾਨੂੰ ਕਿਵੇਂ ਲੱਗੇ। ਜੇਕਰ ਘਰ ਵਿੱਚ ਕੋਈ ਨਕਾਰਾਤਮਕ ਹੈ, ਉਹ ਸਭ ਵੀ ਪਾਣੀ ਰਾਹੀਂ ਘਰ ਤੋਂ ਬਾਹਰ ਹੋ ਜਾਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਰੋਜ਼ਾਨਾ ਕਰਦੇ ਹੋ ਤਾਂ ਕੁਝ ਦਿਨਾਂ ਵਿੱਚ ਤੁਹਾਨੂੰ ਇਸ ਦਾ ਅਸਰ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਦੋਸਤੋ, ਸਮਾਜ ਵਿੱਚ ਇੱਜ਼ਤ ਹਾਸਲ ਕਰਨ ਲਈ, ਸੰਬੰਧਿਤ ਸਮੱਸਿਆਵਾਂ ਲਈ ਜਾਂ ਜੇਕਰ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ ਤਾਂ ਤੁਹਾਡੇ ਕਾਰੋਬਾਰ ਨਹੀਂ ਚੱਲ ਰਿਹਾ, ਇਸ ਲਈ ਤੁਹਾਨੂੰ ਚਾਵਲ, ਬਾਜਰੇ ਦੇ ਮਿਸ਼ਰਣ ਕਬੂਤਰਾਂ ਅਤੇ ਪੰਛੀਆਂ ਨੂੰ ਖਵਾਉਣਾ ਚਾਹੀਦਾ ਹੈ। ਤੁਹਾਨੂੰ ਸ਼ੁੱਕਰਵਾਰ ਨੂੰ ਬਾਜਰਾ ਖਰੀਦਣਾ ਹੈ ਅਤੇ ਇਹ ਪ੍ਰਕਿਰਿਆ ਸ਼ਨੀਵਾਰ ਤੋਂ ਸ਼ੁਰੂ ਕਰਨੀ ਹੈ। ਅਜਿਹਾ ਕਰਨ ਨਾਲ ਬਹੁਤ ਲਾਭ ਮਿਲਦਾ ਹੈ ਅਤੇ ਇੱਜ਼ਤ ਦੇ ਨਾਲ ਨਾਲ ਪੈਸੇ ਦੇ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਤੁਹਾਡੀਆਂ ਖਤਮ ਹੋ ਜਾਣਗੀਆਂ। ਅਤੇ ਬਹੁਤ ਹੀ ਈਜ਼ੀ ਅਤੇ ਬਹੁਤ ਹੀ ਸੌਖੇ ਜਿਹੇ ਤੁਹਾਨੂੰ ਉਪਾਅ ਵੀ ਨਾਲ ਦੱਸੇ ਜਾ ਰਹੇ ਨੇ ਅਤੇ ਤੁਸੀਂ ਆਰਾਮ ਨਾਲ ਤੁਸੀਂ ਕਰਕੇ ਆਪਦਾ ਜੀਵਨ ਨੂੰ ਵਧੀਆ ਬਣਾ ਸਕਦੇ ਹੋ। ਕੀ ਜਾਂਦਾ ਯਾਰ, ਤੁਸੀਂ ਇੱਕ ਹਫ਼ਤਾ, ਦੋ ਹਫ਼ਤੇ ਕਰਕੇ ਦੇਖ ਲਓ, ਠੀਕ ਹੈ। ਅਤੇ ਤੁਸੀਂ ਤੁਹਾਨੂੰ ਆਰਾਮ ਨਾਲ ਕੋਈ ਫਰਕ ਮਿਲੇ ਤਾਂ ਅੱਗੇ ਟਰਾਈ ਕਰ ਸਕਦੇ, ਨਹੀਂ ਤਾਂ ਤੁਸੀਂ ਇਹ ਚੀਜ਼ਾਂ ਨੂੰ ਛੱਡ ਸਕਦੇ ਹੋ। ਅਤੇ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ।